Hello, good morning guys. ਤੇ ਆਪਾਂ ਆਏ ਹਾਂ ਕੁਲਵੀਰ ਵਾਸਤੇ ਸੈਂਟਾ ਕਲੌਸ ਦੀ ਡਰੈਸ ਲੈਣ, ਤੇ ਦੁਕਾਨਦਾਰ ਹਜੇ ਹੈ ਨਹੀਂ ਗੇ, ਤੇ ਦੇਖਦੇ ਆ ਕੀ ਬਣਦਾ।
ਇੱਕ ਹੋਰ ਦਿਖਾ ਦੇ।
ਹਨਾ? ਕਿੰਨੀਆਂ ਸੋਹਣੀਆਂ ਡਰੈਸਾਂ ਆਈਆਂ ਹੋਈਆਂ ਨਾ।
ਤੂੰ ਵੀ ਲੈ ਲਾ ਉਹਦੇ ਵਾਸਤੇ।
ਮੈਂ ਵੀ ਸੈਂਟਾ ਕਲੌਸ ਬਣ ਜਾ।
ਹੈਂ?
ਮੈਂ ਵੀ ਸੈਂਟਾ ਕਲੌਸ ਬਣ ਜਾ, ਮੈਂ ਸਕੂਲ ਚ ਫੰਕਸ਼ਨ ਕਰਨ ਜਾਣਾ, ਪਰਫਾਰਮ।
ਠੀਕ ਆ। ਵੇਖ ਇਹਦੇ ਵਿੱਚ ਕੀ ਕੀ ਆ।
ਇਹਦੇ ਵਿੱਚ ਆਹ ਵਾ, ਆਹ ਤਾਂ ਬਾਹਲੇ ਛੋਟੇ ਬੱਚਿਆਂ ਦੀ ਹੈ ਨਾ, ਇਹ ਤਾਂ ਜ਼ਿਆਦਾ ਛੋਟੇ ਬੱਚਿਆਂ ਦੀ। ਇਹਦੇ ਚ ਆਹ ਸ਼ਰਟ ਆ ਔਰ ਇੱਕ ਇਹਦੇ ਚ ਇਹ ਵਾਲੀ ਪਜਾਮੀ ਆ, ਸੌਕਸ ਵੀ ਆ ਨਾਲ। ਇਹ ਸੌਕਸ ਆ?
ਨਹੀਂ, ਇਹ ਪਤਾ ਨਹੀਂ ਕੀ ਕੀ ਹੁੰਦਾ।
ਅੱਛਾ।
ਮੇਰੇ ਨੂੰ ਬੜਾ ਹੋਤਾ।
ਇਹ ਨਾਲ ਪਜਾਮੀ।
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਕਿਹਾ ਵਾ, ਮੈਂ ਤੁਹਾਨੂੰ ਨਾ ਪ੍ਰੋਬਲਮ ਹੋਵੇ ਕੋਈ, ਉਹ ਤਾਂ ਕੋਈ ਚੱਕਰ ਨਹੀਂ।
ਆ ਦੇਖੋ, ਇਹ ਡਰੈਸ ਆ, ਚਲੋ ਇਹ ਪਾ ਦੂਗੀ। ਬੱਚੇ ਤਾਂ ਜ਼ਿਆਦਾ ਛੋਟਾ, ਬੱਚੇ ਦੀ ਆਪਾਂ ਵੇਖਦੇ ਹਾਂ ਕੁਲਵੀਰ ਦਾ ਸਾਈਜ਼ ਮਿਲਦਾ ਕਿ ਨਹੀਂ ਮਿਲਦਾ। ਟਵਾਏ ਵੇਖੋ ਕਿੰਨੇ ਜ਼ਿਆਦਾ ਪਏ ਨੇ।
ਕੁਲਵੀਰ ਕੋਲ ਸਾਰੇ ਟਵਾਏ ਆ।
ਕੁਲਵੀਰ ਦੀ ਸੈਂਟਾ ਕਲੌਸ ਵਾਲੀ ਡਰੈਸ ਤਾਂ ਲੈ ਆਂਦੀ ਹੈ, ਤੇ ਜੇ ਉਹਦੇ ਨਾ ਆਈ ਫਿਰ ਕੀ ਕਰਾਂਗੇ?
ਹੈਂ?
ਹੋਰ।
Santa claus ਦੀ ਡਰੈਸ ਲੈ ਆਂਦੀ ਆ, ਹੈਂ?
ਹਾਂ।
ਤੇ ਜੇ ਉਹਦੇ ਨਾ ਆਈ ਫਿਰ ਕੀ ਕਰਾਂਗੇ?
ਹਾਂ।
ਤੈਨੂੰ ਇੰਨਾ ਨਹੀਂ ਪਤਾ ਤੇਰੇ ਮੁੰਡੇ ਦੀ ਡਰੈਸ ਆਊਗੀ ਕਿ ਨਹੀਂ ਆਊਗੀ?
ਹੈਂ?
ਹੁਣ ਇਹ ਨਾ ਕਿ ਤੂੰ ਲੈ ਕੇ ਦਿੱਤੀ ਹੈ।
ਤੂੰ ਲੈ ਕੇ ਦਿੱਤੀ ਹੈ। ਵੈਸੇ ਤਾਂ ਆ ਹੀ ਜਾਣੀ।
ਕਰਕੇ।
ਵੈਸੇ ਤਾਂ ਆ ਹੀ ਜਾਣੀ ਆ।
ਮੇਰੇ ਨੂੰ ਕਰਕੇ ਵਿਖਾ, ਫੇਰ ਪਤਾ ਲੱਗੂ। ਯੈਸ, ਆ ਜਾਊਗੀ।
ਆ ਜਾਊਗੀ। ਜੇ ਉੱਚੀ ਹੋਈ ਕੋਈ ਨਾ, ਫਿਰ ਵੇਖੀ ਜਾਊ।
ਹੈਂ?
ਜੇ ਉੱਚੀ ਹੋਈ ਵੇਖੀ ਜਾਊ।
ਨਹੀਂ ਹੁੰਦੀ ਉੱਚੀ।
ਹਾਂ, ਇਹਦਾ ਡਾਊਟ ਆ ਮੈਨੂੰ। ਇਹਦਾ ਡਾਊਟ।
ਆਊਗੀ।
ਆ ਜਾਣੀ।
ਇਹਦੇ ਉੱਤੇ ਕੋਟ ਪਾ ਕੇ ਭੇਜ ਦਾਂਗੇ ਯਾਰ ਆਪਾਂ।
ਐਵੇਂ ਇਹਦੇ ਉੱਤੇ ਦੀ, ਇਹਦੇ ਥੱਲੋਂ ਦੀ ਪਾਵਾਂਗੇ ਸਾਰੇ ਕੱਪੜੇ।
ਹੈਂ?
ਇਹਦੇ ਥੱਲੋਂ ਦੀ ਪਾਵਾਂਗੇ।
ਸੈਂਟਾ ਕਲੌਜ਼ ਪੂਰਾ ਬਣਾਉਣਾ ਉਹਨੂੰ।
ਗਰਮ ਸੂਟ ਪਾ ਦਾਂਗੇ ਥੱਲੋਂ ਦੀ, ਦੋ ਗਰਮ ਟੀ-ਸ਼ਰਟਾਂ ਪਾ ਦਾਂਗੇ।
ਹੈਪੀ ਕ੍ਰਿਸਮਸ ਤਾਂ ਕਹਿ ਦੇ।
Happy Christmas.
Advance ਦੇ ਵਿੱਚ?
ਐਡਵਾਂਸ ਵਿੱਚ ਸਾਰਿਆਂ ਨੂੰ।
ਆਪਣੇ ਤਾਂ ਮੂੰਹ ਤੇ ਸ਼ਾਲ ਹੀ ਲਾਉਂਦੇ।
ਹੈਂ?
ਕੱਕੜ ਵਰਦਾ ਸੀ ਤੇ ਕੁੱਲੂ ਮਨਾਲੀ ਚ ਫਿਰਦੀ।
ਨਹੀਂ, ਕੁੱਲੂ ਮਨਾਲੀ ਜਿਹੜੀ ਫਿਰਦੀ, ਠੰਡ ਲੱਗਦੀ ਹੈ ਯਾਰ।
ਕੋਰਾ ਕਿੰਨਾ ਕੁ ਪੈਂਦਾ ਆਪਣੇ?
ਮੈਨੂੰ ਟੈਨਸ਼ਨ ਜਿਹੀ ਪੈ ਗਈ, ਕਿਉਂਕਿ ਦੁਕਾਨਦਾਰ ਨੇ ਕਹਿਣਾ ਚੇਂਜ ਨਹੀਂ ਹੋਣੀਗੀ।
ਟੋਪੀ ਕਿੱਥੇ ਆ?
ਟੋਪੀ ਵਿੱਚ ਹੀ ਆ।
ਟੋਪੀ ਲੈ ਕੇ ਵੇਖਾਂ।
ਲੈ ਮੈਂ ਕਿੱਥੋਂ ਲੈ ਲਾਂ? ਇੱਕ ਆ ਕੁਲਵੀਰ ਵਾਸਤੇ ਸੌਕਸ ਲੈ ਆਂਦੀਆਂ।
ਹਾਂ।
ਉਹਦੇ ਚੋਟ ਲੱਗੀ, ਮੈਂ ਕਿਹਾ ਪਾ ਲਿਆ ਕਰੂਗਾ ਵਿਚਾਰਾ ਘਰੇ। 300 ਦੀ ਡਰੈਸ ਦਿੱਤੀ ਤੇ 110 ਦੀਆਂ ਸੌਕਸ ਦਿੱਤੀਆਂ।
ਠੀਕ ਆ। ਹੋਰ ਕੁਛ?
ਹੋਰ ਕੁਛ ਨਹੀਂ।
ਖਵਾਇਆ ਪਿਆ ਕੁਛ ਨਹੀਂ ਦੋਸਤੋ ਇਹਨੇ ਮੈਨੂੰ।
ਖਵਾਇਆ ਪਿਆ ਵੀ, ਚਾਹ ਲੈ ਕੇ ਆਈ ਮੈਂ ਘਰੋਂ ਬਣਾ ਕੇ ਇਹਦੇ ਵਾਸਤੇ, ਨਾਲ ਰੋਟੀਆਂ ਲੈ ਕੇ ਆਈ ਹਾਂ ਪਕਾ ਕੇ। ਖਾਊਗਾ।
ਤੈਨੂੰ ਮੈਂ ਕਿਹਾ ਪੀਜ਼ਾ ਖਵਾ ਦੇ।
ਹੈਂ? ਲੈ, ਪੀਜ਼ਾ ਖਵਾ ਲੈ।
ਆਹ ਦੇਖੋ ਦੋਸਤੋ, ਇਹਦਾ ਗੁੱਚੀ ਦਾ ਪਰਸ।
ਗੁੱਚੀ ਦਾ ਪਰਸ। ਹਾਏ ਮੇਰੇ, ਚਾਹ ਤਾਂ ਨਹੀਂ ਮੈਂ ਡੋਲਤੀ ਟੇਢੀ ਕਰ।
ਇਹਦੇ ਲੱਖ ਰੁਪਈਆ ਨਾਲ ਹੀ ਹੁੰਦਾ ਵਾ।
ਚਾਹ ਤਾਂ ਡੋਲਤੀ ਵਿੱਚ।
ਪੈਸੇ ਨਾ ਕੱਢ ਦੀ ਤੇ ਲੱਖ ਰੁਪਈਆ ਮੇਰਾ।
ਆ ਲੈ ਫੜ, ਚਾਹ ਪੀ ਲੈ, ਠੰਡੀ ਹੋ ਜਾਣੀ ਇਹ।
ਹੈਂ?
ਆਹ ਦੋਸਤੋ, ਇਹ ਮੈਨੂੰ ਨਾ ਲੈਪਟਾਪ ਦੇ ਨਾਲ ਨਾ ਗਿਫਟ ਚ ਮਿਲੀ ਸੀ ਬੋਟਲ। ਜਦੋਂ ਮੈਂ ਲੈਪਟਾਪ ਲਿਆ ਸੀ ਤਾਂ ਉਹਨਾਂ ਨੇ ਆਹ ਬੋਟਲ ਮੈਨੂੰ ਗਿਫਟ ਚ ਦਿੱਤੀ ਸੀ। ਕਹਿੰਦੇ ਸੀ ਇਹ ਚ ਨਾ ਚਾਹ ਗਰਮ ਹੀ ਰਹਿੰਦੀ ਆ, ਤੇ ਮੈਂ ਅੱਜ ਤੱਕ ਇਹਨੂੰ ਯੂਜ਼ ਨਹੀਂ ਕੀਤਾ ਕਿਉਂਕਿ ਮੌਕਾ ਹੀ ਨਹੀਂ ਮਿਲਿਆ। ਜੇ ਮਿਲਿਆ ਵੀ ਤੇ ਅਸੀਂ ਕਦੇ ਲੈ ਕੇ ਨਹੀਂ ਗਏ। ਅੱਜ ਫਿਰ ਮੈਂ ਕਿਹਾ ਮੈਂ ਨਾਲ ਚਾਹ ਲੈ ਆਉਣੀ ਆ ਪਾ ਕੇ, ਤੇ ਅੱਜ ਅਸੀਂ ਇੱਥੇ ਖੜ ਕੇ ਹੁਣ ਚਾਹ ਪਾਰਟੀ ਕਰਨ ਲੱਗੇ ਆ। ਆਜੋ ਜੇ ਕਿਸੇ ਨੇ ਪੀਣੀ ਆ ਤੇ।
ਪਾਰਟੀ?
ਹਾਂ, ਟੀ ਪਾਰਟੀ। ਹਾਏ ਗਰਮੀ ਆ ਮਾਣੇ।
ਹੈਂ?
ਹਾਂ ਬਈ, ਇਹ ਬਹੁਤ ਵਧੀਆ ਚੀਜ਼ ਆ ਦੋਸਤੋ। ਇਹਦੇ ਉੱਤੇ ਹੀ ਇਹਦਾ ਕੱਪ ਫਿੱਟ ਹੋ ਜਾਂਦਾ, ਮਤਲਬ ਕਿ ਜਿਹੜਾ ਕੱਪ ਜਿਹਾ।
ਤੂੰ ਰਹਿਣ ਦੇ ਕੀਰਤ ਕੌਰ ਬਣਨ ਨੂੰ।
ਇਹ ਕੀਰਤ ਕੌਰ ਬਣਨ ਨੂੰ। ਹਾਏ ਰੱਬਾ, ਮੈਂ
ਐਵੇਂ ਮਸ਼ਹੂਰੀ ਕਰੀ ਆ ਇਹਨਾਂ ਦੀ। ਉਹ ਗੱਲ ਵੱਖਰੀ ਹੈ ਵੀ ਚਾਹ ਠੰਡੀ ਆ।
ਚਾਹ ਗਰਮ ਆ।
ਚਾਹ ਗਰਮ ਆ। ਅਸੀਂ
ਤੇ ਤੁਸੀਂ ਵੀ ਲੈ ਸਕਦੇ ਆ, ਤਿੰਨ ਕੱਪ ਪੈ ਜਾਂਦੇ ਆ।
ਕਰਨੀ ਕਿਸੇ ਵੀ ਚੀਜ਼।
ਤਿੰਨ ਕੱਪ ਪੈ ਜਾਂਦੇ।
ਇਹ ਆਪਾਂ ਨੂੰ ਗਿਫਟ ਮਿਲਿਆ ਸੀ।
ਆ ਮੈਂ ਰੋਟੀ ਲੈ ਕੇ ਆਈ ਸੀ ਆਪਦੀ, ਰੋਟੀ ਵੀ ਖਾ ਲਓ ਆਜੋ।
ਵੈਰੀ ਗੁੱਡ। ਚਾਹ ਮੈਨੂੰ ਪਹਿਲਾਂ ਹੀ ਫੜਾਤੀ ਫਿਰ।
ਚਾਹ ਤੂੰ ਇੱਥੇ ਰੱਖ।
ਇਹ ਗੱਲ ਆਪਣੇ ਤੇਰੇ ਵਾਸਤੇ ਮਾੜੀ ਆ, ਤੂੰ ਕਰਦੀ ਮੇਰੇ ਨਾਲ ਧੋਖਾ।
ਨਹੀਂ, ਨਹੀਂ, ਧੋਖਾ ਨਹੀਂ ਕਰਦੀ, ਆਪਾਂ ਵੰਡ ਕੇ ਖਾਂਦੇ ਹਰ ਇੱਕ ਚੀਜ਼।
ਹੈਂ?
ਧੋਖਾ ਨਹੀਂ ਕਰਦੇ ਆਪਾਂ।
ਵੰਡ ਕੇ ਖਾਓ।
ਹਾਂ, ਬਾਬੇ ਪਰ ਪਾਣੀ ਹੈ ਨਹੀਂਗਾ। ਹਾਂ, ਪਾਣੀ ਹੈ ਨਹੀਂਗਾ, ਪਰ ਰੋਟੀ ਹੈਗੀ ਆਪਣੇ ਕੋਲੇ।
ਇਹ ਰਹਿਣ ਦੇ, ਰੋਟੀ ਤੇਰੀ ਆ ਇਹ, ਮੈਨੂੰ ਪਤਾ ਤੂੰ ਘਰੋਂ ਨਹੀਂ ਖਾ ਝੂਠ ਬੋਲਦੀ ਆ।
ਨਹੀਂ, ਖਾ ਕੇ ਆਈ ਹਾਂ ਮੈਂ ਇੱਕ ਰੋਟੀ ਘਰੋਂ। ਨਹੀਂ, ਨਹੀਂ, ਖਾ ਕੇ ਆਈ ਹਾਂ ਇੱਕ ਰੋਟੀ। ਨਹੀਂ, ਨਹੀਂ, ਖਾਧੀ ਸੀ ਬਈ, ਝੂਠ ਨਹੀਂ ਬੋਲਦੀ ਮੈਂ।
ਆਪਣੇ ਵੇਖੋ ਸਕਾਰਪੀਓ ਦੀ ਗੱਡੀ ਡਿੱਗੀ ਖੁੱਲੀ ਆ ਦੋਸਤੋ, ਤੇ ਵਿੱਚ ਵੇਖੋ ਆਪਣਾ ਪੂਰਾ ਮਟੀਰੀਅਲ ਬਲੌਗਰਾਂ ਦਾ।
ਹਾਂ, ਸਕਾਰਪੀਓ ਦੀ ਗੱਡੀ ਨੀ ਗੀ ਇਹ। ਚੱਲ ਕੋਈ ਨਾ, ਸਕਾਰਪੀਓ ਵੀ ਕਿਤੇ ਲਵਾਂਗੇ।
ਹੁਣ ਆਹ ਵੇਖੋ ਗਾਜਰਾਂ ਦੀ ਰੋਟੀ ਨਾਲ ਰੋਟੀ ਦਾ ਅਚਾਰ।
ਸਕੂਟਰੀ ਦੀ ਡਿੱਗੀ ਆ। ਸਬਜ਼ੀ। ਹੁਣ ਮੈਂ ਅਚਾਰ ਨਹੀਂ ਲੈ ਕੇ
ਤੇ ਹੁਣ ਇਹ ਮੈਨੂੰ ਬਣਾ ਕੇ ਦਊਗੀ ਦੋਸਤੋ ਘੁੱਗੂ।
ਘੁੱਗੂ।
ਘੁੱਗੂ, ਘੁੱਗੂ ਬਣਾ ਕੇ ਦਊਗੀ।
ਘੁੱਗੂ ਤਾਂ ਇਹਨੇ ਪਹਿਲਾਂ ਬਣਾਇਆ। ਘੁੱਗੂ ਤਾਂ ਪਹਿਲਾਂ ਤੈਨੂੰ ਕਬੀਲਦਾਰੀ ਨੇ ਨੱਪ ਕੇ ਬਣਾਇਆ ਪਿਆ। ਹਾਏ, ਆ ਲਓ, ਆ ਤੁਹਾਡੀ ਰੋਟੀ।
ਜੇ ਕਿਸੇ ਨੇ ਰੋਟੀ ਪਾਣੀ ਖਾਣਾ ਤਾਂ ਦੱਸ ਦਿਓ ਦੋਸਤੋ।
ਹਾਂ, ਖਾ ਲਓ। ਆਈ ਇੱਥੇ ਚੱਲਣ ਦੇ ਅੱਜ। ਕੁਲੀ ਕੁਲੀ ਰੋਟੀ ਪਈ ਆ ਨਾ ਲਿਫਾਫੇ ਚ ਵੀ। ਮੈਨੂੰ ਟਿਫਨ ਦਾ ਲੱਭਾ ਨਹੀਂ ਕੋਈ, ਮੈਂ ਕਿਹਾ ਟਿਫਨ ਕੀ ਕਰਨਾ, ਇੱਥੇ ਤਾਂ ਜਾਣਾ।
ਅੱਜ ਪੂਰਾ ਵੱਡਾ ਬਲੌਗ ਬਣਨਾ ਵਾ।
ਹੈਂ?
YouTube ਤੇ ਜਾ ਕੇ ਪੂਰਾ ਵੱਡਾ ਬਲੌਗ ਪੈਣਾ ਅੱਜ। ਕਹਿੰਦੇ
ਹੋਰ ਚਾਹ ਠੰਡੀ ਹੋ ਜਾਣੀ। ਵਧੀਆ ਪਾਣੀ।
ਠੰਡ ਵਿੱਚ ਕਿਹਦਾ ਕਿਹਦਾ ਜੀ ਕਰਦਾ ਚਾਹ ਪੀਣ ਨੂੰ? ਦੱਸ ਕਿੰਨੇ ਵਾਰੀ ਚਾਹ, ਉਹ ਫਿਰਦੇ।
ਹੁਣ
ਮਾਮੇ।
ਮਾਮੇ ਕੌਣ? ਮਾਮੇ ਮਤਲਬ?
ਮਾਮਿਆਂ ਦੀ ਗੱਡੀ।
ਕਿਹੜੇ ਮਾਮੇ? ਪੁਲਿਸ ਵਾਲੇ?
ਮੇਰੀ ਗੱਲ ਸੁਣ।
ਪਕੜ ਲੈ ਲਾ। ਹਾਂ।
ਠੰਡ ਵਿੱਚ ਕਿੰਨੇ ਵਾਰੀ ਚਾਹ ਪੀਨੀ ਆ ਤੂੰ ਇੱਕ ਦਿਨ ਚ?
ਪੰਜ ਛੇ ਵਾਰੀ।
ਹਾਂ।
ਸਾਡੀ ਚੱਲੀ ਜਾਂਦੀ ਹੈ ਟੀ ਪਾਰਟੀ। ਅੱਜ ਜਿਹਨੇ ਜਿਹਨੇ ਇੰਜੋਏ ਕਰਨਾ।
ਅੱਜ ਸਾਡੇ ਕੁਲਵੀਰ ਬਹੁਤ
ਆਹ ਸ਼ਾਲ ਤਾਂ ਮੈਂ ਉਵੇਂ ਹੀ ਲੈ ਆਈ, ਮੈਂ ਸ਼ਾਲ ਤਾਂ ਹੈ ਨਹੀਂ ਡਰੈਸ ਦੇ ਨਾਲ ਕੋਈ ਵੀ।
ਕੁਲਵੀਰ ਦੀ ਇੱਥੇ
ਇਹਨੂੰ ਤਾਂ ਮੈਂ ਕੁਲਵੀਰ ਨੂੰ ਲਪੇਟ ਕੇ ਲੈ ਕੇ ਆਈ ਸੀ ਇਹ ਚ।
ਕੁਲਵੀਰ ਦੀ ਇੱਥੇ ਖੜ ਕੇ ਹੀ ਵੇਟ ਕਰਦੇ ਆ, ਹਨਾ?
ਹਾਂ। ਤੇ ਕੁਲਵੀਰ ਸਾਡੇ ਤੇ ਤਾਂ ਵੀ ਨਹੀਂ ਯਕੀਨ ਕਰਦਾ।
ਯਕੀਨ ਨਹੀਂ ਕਰਦਾ।
ਹਾਂ।
ਹੁਣ ਖੜਨਾ ਤਾਂ ਹੈਗਾ ਕਿਤੇ। ਕਹਿੰਦਾ ਤੁਸੀਂ ਇੱਥੇ ਵੀ ਕਾਹਤੋਂ ਖੜਦੇ ਆ?
ਆਹੋ। ਹੁਣ ਕਹਿੰਦਾ ਮੇਰੀ ਕਲਾਸ ਚ ਬੈਠਾ ਕਰੋ।
ਜਾਂ ਕਹਿੰਦਾ ਮੇਰੇ ਸਕੂਲ ਦੇ ਬਾਹਰ ਹੀ ਖੜੇ ਰਿਹਾ ਕਰੋ।
ਆਹੋ, ਤੂੰ ਨਹੀਂ ਛੱਡ ਕੇ ਚੱਲ ਜਾਂਦੇ, ਇਹ ਤਾਂ ਘੁੰਮਦੀ ਰਹਿੰਦੀ, ਮੈਨੂੰ ਕਹਿੰਦਾ ਆ।
ਮੁੰਡੇ ਨਹੀਂ ਸਾਡਾ ਖੁਸ਼ ਹੋ ਸਕਦਾ।
ਕਿੰਨੇ ਦੇ ਡਰੈਸ ਆ?
ਹੈਂ? 300 ਦੀ।
ਹਾਂ।
300 ਦੀ। ਚਾਹ ਪੀ ਲਓ ਉੱਪਰ ਦੀ।
ਸਾਈਜ਼ ਬਾਰੇ ਦੱਸ ਦੇ।
ਸਾਈਜ਼, ਚਾਹ।
ਸਾਈਜ਼ ਦੋਸਤੋ, ਵਿਚਕਾਰਲਾ ਸਾਈਜ਼ ਜਿੰਨ ਮਿਲਦਾ ਮੀਡੀਅਮ, ਛੋਟਾ ਸਾਈਜ਼ ਮਿਲਦਾ ਤੇ ਵੱਡਾ।
ਹਾਂ।
ਆਹ ਦੱਸੋ ਕਮੈਂਟ ਕਰਕੇ ਜੀ, ਜਿਹੜਾ ਬਲੌਗ ਵੇਖਦਾ ਪਿਆ ਵਾ, ਵੀ ਆਹ ਜਿਹੜਾ ਲੋਗੋ ਆ ਟੋਪੀ ਦੇ ਉੱਪਰ ਲੱਗਾ, ਇਹਨੂੰ ਮੂੰਹ ਕਰ, ਕਾਹਦਾ ਲੋਗੋ ਆ ਇਹ?
ਹਾਂ, ਇੱਕ ਹਾਸੇ ਵਾਲੀ ਗੱਲ ਦੱਸਾਂ ਦੋਸਤੋ?
ਛੱਡੀ, ਤੂੰ ਟੋਪੀ ਹਿਲਾਈ ਜਾਂਦੀ, ਮੈਂ ਲੋਗੋ ਵਿਖਾਉਣਾ।
ਲੈ ਵੇਖ ਲੈ।
ਆਹ ਲੋਗੋ ਦੱਸੋ, ਕਾਹਦਾ ਲੋਗੋ ਆ?
ਇੱਕ ਫਨੀ ਜਿਹੀ ਗੱਲ ਦੱਸਾਂ ਤੁਹਾਨੂੰ, ਤੁਸੀਂ ਯਕੀਨ ਨਹੀਂ ਕਰਨਾ ਹਨਾ। ਆਹ ਜਿਹੜੀ ਕੋਟੀ ਆ ਹਨਾ, ਇਹ ਵੀ 500 ਦੀ ਆ, ਹੈਂ। ਤੇ ਜੇ ਤੁਸੀਂ ਯਕੀਨ ਕਰਿਓ, ਆਹ ਟੋਪੀ ਜਿਹੜੀ ਆ ਨਾ, ਇਹ ਵੀ 500 ਰੁਪਏ ਦੀ ਆ।
ਤੇ ਲਾਹ ਕੇ ਜ਼ਰੂਰੀ ਵਿਖਾਉਣੀ ਸੀਗੀ, ਨਿੱਘੀ ਹੋਈ ਸੀਗੀ।
ਹਾਂ।
ਵਿੱਚੋਂ ਵੈਰਾਈਟੀ ਦਿਖਾ ਦੇ ਟੋਪੀ ਦੀ, ਕਈ ਦੋਸਤਾਂ ਨੂੰ ਯਕੀਨ ਨਾ ਆਊਗਾ, ਵੇਖੋ ਧਿਆਨ ਨਾਲ। ਆਮਣੇ ਪੂਰੇ ਬ੍ਰਾਂਡ ਕੱਪੜੇ ਪਾਉਂਦੀ ਹੈ ਬਈ ਦੋਸਤੋ, ਮੈਂ ਵਿਦੇਸੀ ਹੀ ਬਣ ਕੇ ਰਹਿਣਾ ਵਾਂ।
ਆਪਾਂ ਇੱਥੇ ਨਾ
ਨੇ ਚਾਹ ਦੇ ਵਿੱਚ ਦੋਸਤੋ ਪੂਰਾ ਅਦਰਕ ਉਦਰਕ ਪਾ ਕੇ ਪੂਰੀ ਘੈਂਟ ਚਾਹ ਬਣਾਈ ਆ, ਲੈਚੀਆਂ ਲੂਚੀਆਂ ਸੱਟ ਕੇ, ਲੌਂਗ ਲੂੰਗ ਪਾ ਕੇ, ਤੇ ਉਧਰੋਂ ਪੂਰਾ ਪਿਆਰ ਸਿੱਟਿਆ ਇਹਨੇ ਮੇਰੇ ਵਾਸਤੇ ਤੇ ਕੁਲਬੀਰ ਵਾਸਤੇ ਵਿੱਚ ਚਾਹ ਦੇ ਘੋਲ ਕੇ।
ਆਹੋ, ਹਾਏ, ਕੁਲਵੀਰ ਨੇ ਚਾਹ ਨਹੀਂ ਪੀਣੀ। ਮੈਨੂੰ ਕਹਿੰਦਾ ਮੈਨੂੰ ਇਸ ਬੋਤਲ 'ਚ ਨਾ ਸਕੂਲ ਜਾਣ ਨੂੰ ਪਾਣੀ ਪਾ ਕੇ ਦੇ ਦੇ।
ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ।
ਸੁਣ ਲੈ।